ਘੋੜਾ ਲੈ ਕੇ ਉਸ ਬਨ ਦੇ ਵਿੱਚ ਜਾ ਵੜਿਆ, ਬੰਨੇ ਦੇ ਵਿੱਚ। ਥੋੜ੍ਹੀ ਦੂਰ ਤੇ ਜਾ ਕੇ ਉਹਨੇ ਆਖਿਆ, ਬੀਰਬਲ ਹੈ ਇਹ, ਕੋਈ ਗੱਲ ਹੋ ਨਾ ਹੋਵੇ, ਆਪਾਂ ਥੋੜ੍ਹੀ ਦੂਰ ਤੇ ਜਾ ਕੇ ਅਜਮਾਇਸ਼ ਕਰ ਲੈਂਦੇ। ਉਹਨੇ ਥੋੜ੍ਹਾ ਜਿਹਾ ਵਿੱਚ ਜਾ ਕੇ ਬਾਗ ਦੇ ਉਹਨੇ ਫਾਇਰ ਕਰਤਾ। ਫਾਇਰ ਕਰਿਆ ਤਾਂ ਵਿੱਚੋਂ ਕੇਹਰੀ ਸ਼ੇਰ ਭਮਕ ਉੱਠਿਆ।
ਅੱਛਾ ਜੀ।
ਜਦੋਂ ਕੇਹਰੀ ਸ਼ੇਰ ਭਮਕਿਆ ਤੇ ਰਾਜੇ ਦੇ ਬਣ ਗਈ ਜਾਨ ਨੂੰ, ਘੋੜਾ ਮਗਰ ਨੂੰ ਦਬਲ ਲਿਆ।
ਅੱਛਾ ਜੀ।
ਬੀਰਬਲ ਕੋਲੇ ਵੱਜਿਆ, ਕਹਿੰਦਾ, ਬੀਰਬਲ ਖੜਾ ਕੀ ਦੇਖਦਾ, ਭੱਜ ਚੱਲ। ਉਹ ਕਹਿੰਦਾ, ਨਹੀਂ ਨਹੀਂ। ਕਿਉਂ? ਕਹਿੰਦਾ, ਬਾਦਸ਼ਾਹ, ਇਹ ਕੇਹਰੀ ਸ਼ੇਰ ਦੀ ਆਵਾਜ਼ ਹੈ, ਇਹ ਹੋਰ ਜਾਨਵਰ ਨਹੀਂ ਹੈ। ਫਿਰ ਸ਼ੇਰ ਦਾ ਧਰਮ ਹੈ, ਕਹਿੰਦਾ, ਇੱਕ ਵਾਰੀ ਭਮਕ ਕੇ ਉਹ ਟਿਕੂਗਾ। ਹੁਣ ਦੁਬਾਰੇ ਨਾ ਫੈਰ ਕਰਦੀਂ, ਫਿਰ ਗੋਲੀ ਵਾਂਗੂ ਵਿੱਚ ਹੀ ਵੱਜੂ। ਕਹਿੰਦਾ, ਮੈਂ ਤਾਂ ਉਹ ਕਰਕੇ ਪਛਤਾਉਣਾ ਵੀ ਕਿਤੇ ਹੁਣ ਨਾ ਆ ਜਾਏ, ਤੇ ਭੱਜ ਚੱਲ। ਕਹਿੰਦਾ, ਨਹੀਂ ਨਹੀਂ। ਕਹਿੰਦਾ, ਬੀਰਬਲ। ਕਹਿੰਦਾ, ਜੀ ਹਾਂ। ਇਹ ਤੇਰੇ ਦਿਮਾਗ ਨੇ ਕੀ ਕੰਮ ਕੀਤਾ? ਕਹਿੰਦਾ, ਜੀ ਮੇਰੇ ਦਿਮਾਗ ਨੇ ਜਿਵੇਂ ਕੀਤਾ, ਮੈਂ ਤੁਹਾਨੂੰ ਤੁਹਾਨੂੰ ਦੱਸਿਆ ਸੀ ਕਿ ਆਹ ਬਾਗ, ਕਹਿੰਦਾ, ਬੱਕਰੀਆਂ ਭੇਡਾਂ ਬੱਕਰੀਆਂ ਦਾ ਚਰਿਆ ਪਿਆ, ਊਠਾਂ ਪੱਠਿਆਂ ਦਾ, ਇਹਦੇ ਚੋਂ ਪੱਤਾ ਨਹੀਂ ਹੱਲਿਆ ਇਹ ਬਣ ਦੇ ਵਿੱਚੋਂ। ਮੈਂ ਇਹ ਸੋਚਿਆ ਵੀ ਇੱਥੇ ਕੋਈ ਤਪੀਏ ਜੀ ਦੀ ਜਗ੍ਹਾ ਹੈ। ਮੈਂ ਇਹ ਸੋਚਿਆ ਵੀ ਬਾਦਸ਼ਾਹ ਤੈਨੂੰ ਤਾਂ ਰੋਕਿਆ ਸੀ ਵੀ ਇੱਧਰ ਨਾ ਜਾਈਂ, ਇੱਧਰ ਵਗ ਜਾ। ਆਹਾ, ਬੀਰਬਲ ਬੜਾ ਦਿਮਾਗ ਹੈ, ਬਲਿਹਾਰੇ ਤੇਰੇ ਦਿਮਾਗ ਦੇ। ਜਾਓ, ਤੈਨੂੰ ਮੈਂ ਪੰਜ ਸੌ ਰੁਪਈਆ ਇਨਾਮ ਦਿੱਤਾ ਇਸ ਗੱਲ ਦਾ, ਇਹ ਤੇਰੇ ਦਿਮਾਗ ਦਾ ਵੀ ਐਡੀ ਸੋਚਣ ਸ਼ਕਤੀ ਤਗੜੀ। ਕਹਿੰਦਾ, ਜੀ ਬਹੁਤ ਅੱਛਾ। ਗੱਲਾਂ ਬਾਤਾਂ ਕਰਦੇ ਰਾਹ 'ਚ ਆਉਂਦੇ ਮਾਰਦੇ ਆਠੇ ਪਹੁੰਚ ਗਏ ਦਰਬਾਰ 'ਚ। ਬੀਰਬਲ ਕਹਿੰਦਾ, ਲਿਆਓ ਜੀ। ਕਹਿੰਦਾ, ਕੀ? ਕਹਿੰਦਾ, ਬੰਨੇ ਵਾਲਾ ਪੰਜ ਸੌ ਜਿਹੜਾ ਇਨਾਮ ਕਿਹਾ ਸੀ। ਵਾਹ ਓ ਬੀਰਬਲ ਵਾਹ। ਕਿਉਂ? ਐਂ ਕਹਿੰਦਾ, ਜੇ ਮੈਂ ਖਜ਼ਾਨਾ ਵੰਡਣ ਲੱਗ ਗਿਆ ਫਿਰ ਮੇਰੇ ਕੋਲ ਕੀ ਰਹੂ? ਇਹ ਕੋਈ ਗੱਲ ਹੈ? ਉਹ ਕਹਿੰਦਾ, ਬਾਦਸ਼ਾਹ ਮੁੱਕਰ ਨਾ। ਕਹਿੰਦਾ, ਨਾ ਨਾ, ਇਹ ਕੋਈ ਖਾਸ ਗੱਲ ਨਹੀਂ ਹੈ, ਮੈਂ ਕਿਵੇਂ ਵੰਡ ਕੇ ਦੇ ਦਿਆਂ ਖਜ਼ਾਨਾ? ਐਂ ਤਾਂ ਫਿਰ ਕੱਲ੍ਹ ਨੂੰ ਤੂੰ ਹੋਰ ਕੁਛ ਕਹੇਂਗਾ। ਉਹ ਕਹਿੰਦਾ, ਓ ਬਾਦਸ਼ਾਹ, ਆ ਜ਼ਿਮੀਂ ਅਸਮਾਨ ਵੀ ਥੰਮਲਿਆਂ ਤੇ ਖੜਾ ਹੈ ਤੇ ਤੂੰ ਪੰਜ ਸੌ ਨਹੀਂ ਦਿੰਦਾ। ਕਹਿੰਦਾ, ਅੱਛਾ, ਇਹ ਥੰਮਲਿਆਂ ਤੇ ਖੜਾ ਹੈ ਆ ਜ਼ਿਮੀਂ ਅਸਮਾਨ? ਕਹਿੰਦਾ, ਹੋਰ ਐਵੇਂ ਹੀ ਖੜਾ ਹੈ? ਇਹ ਵੀ ਥੰਮਲਿਆਂ ਤੇ ਖੜਾ ਹੈ। ਅੱਛਾ, ਬੀਰਬਲ ਕਹਿੰਦਾ, ਇੱਕ ਗੱਲ ਹੈ ਕਿ ਜਾਂ ਤਾਂ ਦਿਖਾ ਦੇ ਥੰਮਲੇ, ਨਹੀਂ ਸਣ ਬੱਚੇ ਕੋਹਲੂ ਬੀੜੂੰ, ਜਾਂ ਥੰਮਲੇ ਦਿਖਾ ਦੇ।
ਕਹਿੰਦਾ ਬਾਦਸ਼ਾਹ ਹੁਣ ਮੇਰੇ ਕੀ ਕੋਲੇ ਨੇ ਵੀ ਤੇਰੇ ਮੂਹਰੇ ਕਰਦੇ ਕੱਢ ਕੇ ਥਾਮਲੇ ਦੇਖ ਦਿਖਾ ਦੂੰ ਜ਼ਰੂਰ, ਪਰ ਖਰਚਾ ਵੀ ਹੋਊਗਾ। ਥਾਮਲੇ ਦੇਖਣ ਗਏ ਭਾਲਣ ਭਾਲਣ ਦੇ ਵਿੱਚ ਮੋਹਲਤ ਵੀ ਚਾਹੀਦੀ ਹੈ। ਕਹਿੰਦਾ ਮੋਹਲਤ ਵੀ ਲੈ ਲੈ, ਖਰਚਾ ਵੀ ਲੈ ਲੈ ਜਿੰਨਾ ਲੈਣਾ। ਕਹਿੰਦਾ ਲੱਖ ਤਾਂ ਲੱਗੂ ਭਾਲਣ ਤੇ, ਫਿਰ ਸਾਲ ਭਰ ਦੀ ਹੋਣੀ ਚਾਹੀਦੀ ਹੈ ਮੋਹਲਤ ਮੇਰੇ ਕੋਲ, ਫਿਰ ਬਾਦਸ਼ਾਹ ਦਿਖਾਊਂ ਤੈਨੂੰ ਥਾਮਲੇ ਵੀ ਆਹ ਆਹ ਥਾਮਲੇ ਨੇ। ਖਜ਼ਾਨੇ ਚੋਂ ਲੱਖ ਰੁਪਈਆ ਦਿੱਤਾ। ਦਿੱਲੀ 'ਚ ਗੱਲ ਉੱਡ ਗਈ ਵੀ ਅੱਜ ਫਸ ਗਿਆ ਬੀਰਬਲ, ਬਸ ਅੱਜ ਨਹੀਂ ਮਰੂ ਤਾਂ ਸਾਲ ਆਇਆ ਨਹੀਂ, ਫਿਰ ਸਾਣੇ ਬੱਚੇ ਮਰੂ। ਕਿੱਥੋਂ ਥਾਮਲੇ ਦਿਖਾਊ ਇੱਥੇ, ਕਿੱਥੇ ਨੇ ਥਾਮਲੇ ਇਹਦੇ ਥੱਲੇ ਜਿਹੜੇ ਕਾਜੀ ਤੇ ਲਾਗੇ ਚਾਮੜਾ ਪਾਉਣ। ਦੁਸ਼ਮਣ ਜਿਹੜੇ ਇੱਥੇ ਵਿੱਚ ਬੈਠੇ ਹਿੰਦੂ ਵੀ ਟੱਪ ਉੱਠੇ ਵਿੱਚ ਹੀ, ਜਿਹੜੇ ਜਿਨ੍ਹਾਂ ਨਾਲ ਲੱਗਦੀ ਸੀ ਵੀ ਇਹ ਬਾਦਸ਼ਾਹ ਆਪਾਂ ਨੂੰ ਤਾਂ ਪੁੱਛਦੇ ਨਹੀਂ, ਗੱਲ ਹੀ ਇਹਦੇ ਨਾਲ ਕਰਦਾ। ਸਾਰੇ ਹਾਹਾਕਾਰ ਹੋ ਗਈ ਸ਼ਹਿਰ ਦੇ ਵਿੱਚ ਵੀ ਵਾਕਈ ਮਰੂ, ਹੁਣ ਨਹੀਂ ਬਚਤ ਰਹੇਗੀ ਪੰਡਤ ਦੀ। ਘਰੇ ਵੀ ਉੱਪੜ ਗਈ ਗੱਲ।
ਅੱਛਾ ਜੀ।
ਜਦੋਂ ਘਰੇ ਉੱਪੜ ਗਈ ਗੱਲ ਤਾਂ ਘਰ ਦੇ ਵੀ ਸੋਚਣ ਲੱਗੇ ਵੀ ਬੜਾ ਲੋੜਾ ਹੈ।
ਠੀਕ।
ਇੰਨੇ ਲੈ ਕੇ ਲੱਖ ਲੱਗ ਗਏ ਨੇ ਘਰ ਦੇ ਨੇੜੇ। ਪੰਡਤਾਣੀ ਪਹਿਲਾਂ ਹੀ ਪੈ ਗਈ ਭੱਜ ਕੇ, ਕਹਿੰਦੀ ਆਪਦਾ ਲੱਖ ਵੀ ਇੱਧਰ ਹੀ ਲੈ ਜਾ ਜਿੱਧਰੋਂ ਆਏ, ਜਿੱਧਰ ਮਰਜ਼ੀ ਹੈ ਵਗ ਜਾ, ਇਹ ਲੁਤਰੋ ਨੂੰ ਜੇ ਬੱਸ 'ਚ ਰੱਖ ਲਿਆ ਕਰੇ ਕਿਉਂ ਦੁੱਖ ਤਕਲੀਫਾਂ ਉਠਾਵੇਂ।
ਠੀਕ। ਹਾਂਜੀ।
ਤੈਂ ਤਾਂ ਮਰਨਾ ਹੀ ਹੈ, ਤੂੰ ਆ ਬੱਚੇ ਵੀ ਮਰਵਾਏਂਗਾ।
ਸਹੀ ਗੱਲ।
ਮੈਨੂੰ ਨੀ ਤੇਰੇ ਲੱਖ ਦੀ ਲੋੜ, ਲੈ ਜਾ ਇੱਧਰ ਹੀ ਮੁੜ ਜਾ। ਉਹ ਫੇਰ ਵੀ ਤੁਰਿਆ ਗਿਆ ਚੁੱਪ ਕਰਕੇ ਜੀ। ਕੋਲੇ ਜੇ ਜਾ ਕੇ ਕਹਿੰਦਾ ਕਮਲੀਏ ਬਾਜੀਏ ਮਾਰ ਗਏ ਥੰਮਲੇ ਤਾਂ ਮੈਂ ਅੱਜ ਦਿਖਾ ਦਿਆਂ, ਮੈਂ ਬੀਰਬਲ ਹਾਂ। ਇੱਕ ਤਾਂ ਬਾਦਸ਼ਾਹ ਨਹੀਂ ਦਿੰਦਾ ਛੁੱਟੀ, ਕਿਤੇ ਮਿਲਣ ਨਹੀਂ ਜਾਣ ਦਿੰਦਾ। ਹੁਣ ਨਾ ਤਾਂ ਕਹਿੰਦਾ ਸਾਲ 'ਚ ਰਿਸ਼ਤੇਦਾਰਾਂ ਨੂੰ ਮਿਲੂ, ਸਾਰੇ ਗੇੜਾ ਕੱਢੂੰ ਰਿਸ਼ਤੇਦਾਰੀਆਂ 'ਚ, ਕਿਤੇ ਦੋ ਦਿਨ ਰਹੂੰ, ਕਿਤੇ ਚਾਰ ਦਿਨ ਰਹੂੰ, ਕਿਤੇ ਮਹੀਨਾ ਵੀਹ ਦਿਨ ਰਹੂੰ। ਆਹ ਲੱਖ ਹਜਮ ਨਹੀਂ ਹੋਣਾ ਜੇ ਅੱਜ ਦਿਖਾ ਦਿਆਂ ਥੰਮਲੇ ਤਾਂ ਮੈਂ ਅੱਜ ਵੀ ਦਿਖਾ ਸਕਦਾ, ਮੈਂ ਬੀਰਬਲ ਹਾਂ। ਕਹਿੰਦੀ ਅੱਛਾ। ਕਹਿੰਦਾ ਹਾਂ, ਇਹਨੂੰ ਧਰ ਪੇਟੀ 'ਚ, ਇਹ ਨਹੀਂ ਜਮਾ ਪਚਣਾ ਆਪਣੇ, ਫਿਰ ਜੇ ਅੱਜ ਮੈਂ ਕਰੀਏ ਗੱਲ। ਚੰਗਾ ਜੀ, ਕਹਿੰਦੀ ਲਓ ਧਰ ਦਿੰਦੀ ਹਾਂ। ਸਮਝਾ ਕੇ ਤੁਰ ਗਿਆ, ਕਿਤੇ ਭੈਣ ਕੋਲੇ, ਕਿਤੇ ਭੂਆ ਕੋਲੇ, ਕਿਤੇ ਮਾਸੀ ਕੋਲੇ, ਸਾਰੇ ਫਿਰ ਗਏ।
ਅੱਛਾ ਜੀ।
ਦੋ ਚਾਰ ਮਹੀਨਿਆਂ 'ਚ ਫਿਰਦਾ ਰਿਹਾ।
ਠੀਕ ਹੈ ਜੀ।
ਫਿਰ ਕਹਿੰਦਾ ਲੈ ਵੀ ਹੁਣ ਆਪਾਂ ਤਿਆਰੀ ਕਰੀਏ, ਵੀ ਹੁਣ ਸਾਹਮਣੇ ਦਿਖਾਉਣ ਦੀ ਤਿਆਰੀ ਕਰੀਏ ਬਾਦਸ਼ਾਹ।
ਠੀਕ ਹੈ।
ਫਿਰ ਜਾ ਕੇ ਜੰਗਲਾਂ ਦੇ ਵਿੱਚ ਧੂਣਾ ਲਾ ਲਿਆ, ਕੇਲੇ ਦੀਆਂ ਭਭੂਤੀਆਂ ਕਰ ਕਰਕੇ ਲੱਗ ਗਿਆ ਜਟਾਂ ਵਧਾਉਣ ਤੇ ਦਾੜ੍ਹੀ ਵਧਾਉਣ।
ਅੱਛਾ ਜੀ। ਅੱਛਾ ਜੀ।
ਅੱਜ ਦੇ ਪ੍ਰਧਾਨ ਮੰਤਰੀ ਜੜ ਜੜ ਕਰ ਲਈ ਦਿਨਾਂ 'ਚ ਹੀ ਦਾੜ੍ਹੀ, ਮੋਦੀ ਜੜ ਜੜ ਵੀ ਹੁਣ ਚੱਲੀਏ ਦੇਖ ਲਿਆ ਕਰੇ ਸ਼ੀਸ਼ਾ।
ਨਹੀਂ, ਅਜੇ ਫਰਕ ਹੈ। ਚਲੋ ਆਪਾਂ ਨੇ ਸਾਲ ਨੂੰ ਦਿਖਾਉਣੇ ਨੇ, ਥੋੜ੍ਹੇ ਦਿਨ ਪਹਿਲਾਂ ਵਗ ਚੱਲਾਂਗੇ, ਮਹੀਨਾ ਵੀਹ ਦਿਨ। ਖੀਰ ਐਨ ਜਟਾ ਜੂਟ ਬਣ ਗਿਆ, ਕਿੱਥੇ ਰੋਜ਼ ਸੇ ਸੇਵ ਕਰਨੀ। ਫਿਰ ਕਹਿੰਦਾ ਵੀ ਹੁਣ ਚੱਲੀਏ, ਹੁਣ ਹੁਣ ਚੱਲ ਕੇ ਦਿਖਾਈਏ। ਆਇਆ ਪਹਿਲਾਂ ਕਹਿੰਦਾ ਮਨਾ, ਪਹਿਲਾਂ ਸੋਚਿਆ ਵੀ ਘਰੇ ਚੱਲ,
ਅੱਛਾ ਜੀ।
ਅਜੇ ਦੋ ਮਹੀਨੇ ਪਏ ਨੇ, ਜੇ ਤਾਂ ਉਹ ਜੇ ਤਾਂ ਘਰ ਵਾਲੀ ਨੇ ਸਿਆਣ ਲਏ ਫਿਰ ਤਾਂ ਮਹੀਨਾ ਹੋਰ ਜੰਗਲ ਚ ਲਾ ਲਾਂਗੇ, ਜੇ ਘਰ ਵਾਲੀ ਦੇ ਸਿਆਣ ਜੀ ਨਾ ਆਏ ਫਿਰ ਆਉਂਦੇ ਰਾਜੇ ਦੇ ਵੀ ਨਹੀਂ।
ਠੀਕ ਹੈ। ਠੀਕ ਹੈ ਜੀ। ਠੀਕ।
ਉਹ ਸੋਚ ਕੇ ਜਦੋਂ ਘਰੇ ਗਿਆ, ਜਾ ਕੇ ਔ ਲੱਖ ਔ ਲੱਖ ਕਰਕੇ ਜਦੋਂ ਮਾਰੀ ਅਲਖ, ਉਹ ਵਜ਼ੀਰਨੀ ਕਹਿੰਦੀ ਘਰ ਵਾਲੀ, ਬਾਬਾ ਕਿੱਧਰ ਸੁਆਹ ਝਾੜਦਾ ਹੋਣਾ ਹੈ, ਕਮਲ ਦੀ ਮਾਰੀ ਸੁਆਹ। ਕਹਿੰਦੀ ਹੈ ਸੰਤਾਂ ਦੀ ਭਭੂਤੀ ਹੁੰਦੀ ਹੈ। ਕਹਿੰਦੀ ਹੋਊ ਭਭੂਤੀ, ਤੂੰ ਇੱਥੇ ਵਿਹੜੇ 'ਚ ਸੁਆਹ ਖੰਡਾ ਦਾ ਤੁਰਿਆ ਫਿਰਦਾ। ਕਹਿੰਦਾ ਭਭੂਤੀ ਇਹ ਸੰਤਾਂ ਦੀ, ਮੈਂ ਭਖੜੇ ਦਾ ਛਿੱਟਾ ਤਾਂ ਨਹੀਂ ਦਿੰਦਾ ਵੀ ਪੈਰਾਂ 'ਚ ਚੂਭੂ। ਠਹਿਰ ਜਾ, ਚੁੱਪ ਕਰ, ਮੈਨੂੰ ਮੈਂ ਭਿੱਖਿਆ ਲੈਣੀ ਹੈ। ਕਹਿੰਦੀ ਬਾਬਾ ਦੇਵਾਂ ਭਿੱਖਿਆ, ਮਾਰਾਂ ਕਤਵਾਲੀ ਨੂੰ ਹਾਕ, ਉਹ ਤਾਂ ਹੀ ਤਾਂ ਜਾਵੇ ਵੀ ਚੱਲ ਨੇੜੇ ਲੱਗ ਕੇ ਨਾ ਪੰਡਤਾਣੀ ਦੇ। ਉਹ ਛੇ ਜਵਾਕਾਂ ਨੂੰ ਲੱਗੀ ਮਾਰਨ ਹਾਕ, ਕਹਿੰਦਾ ਠਹਿਰ, ਕਿਉਂ? ਕਹਿੰਦਾ ਮੈਂ ਬੀਰਬਲ ਨਾ। ਬੀਰਬਲ? ਹਾਂ ਜੀ। ਹਾਂ ਜੀ, ਮੇਰੇ ਤਾਂ ਸਿਆਣ ਚ ਨਹੀਂ ਆਏ। ਕਹਿੰਦਾ ਆਹੀ ਤਾਂ ਤਜਰਬਾ ਕਰਨਾ ਸੀ, ਜਦੋਂ ਮੈਂ ਤੇਰੇ ਸਿਆਣ ਚ ਨਹੀਂ ਆਇਆ, ਹੁਣ ਆਉਂਦਾ ਰਾਜੇ ਦੇ ਵੀ ਨਹੀਂ। ਤੂੰ ਅਰਧ ਸਰੀ, ਉਹਦੇ ਕੋਲ ਮੈਂ ਜਾਣਾ, ਪਰ ਸਾਰੇ ਇਕੱਠਾ ਨਾ ਨਾ ਉਮਰ ਉਮਰਾਂ ਦੇ ਸਾਂਝ ਨੇ ਆਪਣੇ।
ਸਹੀ ਗੱਲ ਹੈ ਜੀ।
ਲੈ ਕਹਿੰਦਾ ਮੈਂ ਅੱਧੀ ਰਾਤ ਆਇਆ ਕਰੂੰ, ਰੋਟੀ ਪਾਣੀ ਖਾ ਪੀ ਜਾਇਆ ਕਰੂੰ, ਮੇਰੇ ਕੋਲ ਤੁਸੀਂ ਨਹੀਂ ਆਉਣਾ, ਕਿਸੇ ਬੱਚੇ ਨੇ ਕਿਸੇ ਜਵਾਕ ਨੂੰ ਨਾ ਭੇਜੀ। ਹੁਣ ਮੈਂ ਥੰਮਲੇ ਦਿਖਾਉਣੇ ਨੇ ਰਾਜੇ ਨੂੰ। ਕਹਿੰਦੀ ਜੀ ਬਹੁਤ ਅੱਛਾ, ਤੁਹਾਡੀ ਮਰਜ਼ੀ ਹੈ। ਸਾਰਾ ਦੇ ਕੇ ਗਿਆਨ ਵਗ ਗਿਆ ਤੇ ਜਾ ਕੇ ਕਿਲੇ ਦੇ ਮੂਹਰੇ ਜਾ ਕੇ ਮਾਰੀ ਲਾ ਅਲਖ, ਹਉ ਲੱਖ ਹਉ ਲੱਖ, ਜਾਂਦਾ ਗੁਹਾਰਾਂ ਚੋਂ ਪਾਥੀਆਂ ਦਾ ਲੈ ਕੇ ਭਰ ਕੇ ਝੋਲਾ ਜਾ ਲਾਇਆ, ਧੂਣਾ ਬਾਰ ਗਈ, ਬਾਹਰ ਕੇ ਲਾਇਆ ਤਾਂ ਹੁਣ ਤੜਕੇ ਉੱਠਿਆ, ਨਹਾ ਧੋ ਕੇ ਫੇਰ ਬਹਿ ਗਿਆ ਭਜਨ ਤੇ, ਹੱਥ 'ਚ ਮਾਲਾ ਫੜ ਲਈ।
ਅੱਛਾ ਜੀ।
ਹੁਣ ਲੋਕ ਦੇਖਦੇ ਨੇ ਵੀ ਸਾਧ ਬੈਠੇ, ਰਾਤ ਹਨੇਰਾ ਹੋ ਗਿਆ ਕਿਤੇ, ਵੀ ਹੁਣ ਕਿਤੇ ਜਾਣਾ ਹੋਊ, ਪਰ ਉਹਨੇ ਕਾਹਨੂੰ ਜਾਣਾ ਸੀ, ਉਹ ਬਹਿ ਗਿਆ ਚੌਂਕੜ ਲਾ ਲਾ ਕੇ। ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਜਿਹੜੇ ਸਾਧੂਆਂ ਦੇ ਸੇਵਾਦਾਰ ਥੇ, ਜਿਹੜੇ ਜਲ ਧਾਰੇ ਕਰਾਉਣ ਵਾਲੇ, ਧੂਈਆਂ ਤਾਂ ਪਾਉਣ ਵਾਲੇ, ਉਹ ਕਹਿੰਦੇ ਯਾਰ ਦੋ ਦਿਨ ਹੋ ਗਏ, ਉਹ ਸਾਧ ਭੁੱਖਾ ਬੈਠਾ, ਚਲੋ ਆਪਾਂ ਸਾਧੂਆਂ ਦੇ ਸੇਵਕ ਹਾਂ, ਆਪਾਂ ਕੋਈ ਚਾਹ ਪਾਣੀ ਪੁੱਛੀਏ, ਰੋਟੀ ਟੁੱਕ ਪੁੱਛੀਏ।
ਉਹ ਜੁੜ ਕੇ ਸਾਰੇ ਸੇਵਕ ਆ ਗਏ, ਆ ਕੇ ਬੈਠ ਗਏ। ਬਾਬਾ ਜੀ ਮੱਥਾ ਟੇਕਦੇ ਆ, ਬਾਬਾ ਜੀ ਮੱਥਾ ਟੇਕਦੇ ਆ, ਜਿਉਂਦੇ ਰਹੋ ਭਾਈ। ਭਾਈ ਬੈਠ ਗਏ। ਬਾਬਾ ਜੀ ਤੁਹਾਨੂੰ ਕੋਈ ਖਾਣ ਪਾਨ ਲੈ ਕੇ ਆਈਏ? ਕਹਿੰਦਾ ਖਾਣ ਪਾਨ ਕੀ ਲੈ ਕੇ ਆਉਂਗੇ? ਕਹਿੰਦੇ ਕੋਈ ਲੱਸੀ ਪਾਣੀ ਜਾਂ ਕੋਈ ਆਪਣਾ ਕਿਸੇ ਚੀਜ਼ ਦੀ ਹੋਰ ਲੋੜ ਹੋਵੇ ਜਾਂ ਰੋਟੀ ਦੀ। ਕਹਿੰਦਾ ਰੋਟੀ ਦੀ? ਹਾਂ। ਝਾਕਿਆ ਉਹਨਾਂ ਮੁੰਡਿਆਂ ਕੰਨੀ, ਕਹਿੰਦਾ ਭਾਈ ਤੁਹਾਡੇ 'ਚ ਤਾਂ ਕੋਈ ਰੋਟੀ ਖਵਾਉਣ ਵਾਲਾ ਹੈ ਨਹੀਂ, ਤੁਹਾਡੇ 'ਚ ਰੋਟੀ ਖਵਾਉਣ ਵਾਲਾ ਮੈਨੂੰ ਕੋਈ ਦੀਂਹਦਾ ਨਹੀਂ।
ਅੱਛਾ ਜੀ।
ਉਹ ਕਹਿੰਦੇ ਮਹਾਰਾਜ ਅਸੀਂ ਸੈਂਕੜੇ ਸਾਧਾਂ ਦੇ ਤਪ ਕਰਾਤੇ, ਬੜੀ ਸੇਵਾ ਕੀਤੀ, ਬੜੇ ਡਾਲੀਆਂ ਮੰਗ ਮੰਗ ਲੈਂਦੀਆਂ, ਅਸੀਂ ਤੈਨੂੰ ਨਹੀਂ ਇਕੱਲੇ ਨੂੰ ਰੋਟੀ ਖਵਾ ਸਕਦੇ।
ਠੀਕ। ਸਹੀ ਗੱਲ ਹੈ ਜੀ।
ਕਹਿੰਦਾ ਨਹੀਂ ਭਾਈ ਤੁਹਾਡਾ ਮੂੰਹ ਵੀ ਨਹੀਂ ਕਿਸੇ ਦਾ ਰੋਟੀ ਖਵਾਉਣ ਵਾਲਾ।
ਠੀਕ।
ਉਹ ਕਹਿੰਦੇ ਬਾਬਾ ਦੱਸ ਤਾਂ ਸਹੀ, ਤੂੰ ਤਾਂ ਟਿਚਰਾਂ ਕਰਨ ਲੱਗ ਗਿਆ ਸਾਨੂੰ। ਕਹਿੰਦਾ ਦੱਸਾਂ? ਕਹਿੰਦਾ ਦੱਸ। ਕਹਿੰਦਾ ਰੁਪਈਆ ਬੁਰਕੀ ਲਊਂ।
ਅੱਛਾ ਜੀ।
ਕੀ? ਕਹਿੰਦਾ ਰੁਪਈਆ ਬੁਰਕੀ। ਝਾਕਿਆ ਇੱਕ ਦੂਜੇ ਬੰਨੀ, ਇਹ ਸਾਧ ਹੈ, ਇਹ ਤਾਂ ਰੁਪਈਏ ਇਕੱਠੇ ਕਰਨ ਵਾਲਾ ਹੈ। ਚੱਲ ਬਾਬਾ ਰੋਟੀਆਂ ਦੀ ਯਾਰ ਦੀ ਲੋੜ ਹੈ, ਲਿਆ ਦੇਣਾ, ਰੁਪਈਏ ਤਾਂ ਸਾਡੇ ਕੋਲ ਆਣ ਨਹੀਂ, ਰੋਟੀਆਂ ਕਹੇ ਤੋਂ ਵੱਧ ਲਿਆ ਦਿਆਂਗੇ।
ਸਹੀ ਗੱਲ ਹੈ ਜੀ।
ਕਹਿੰਦਾ ਫਿਰ ਜਾਓ ਖੇਡੋ। ਉਹਨਾਂ ਨੇ ਕਿਹਾ ਪਿੰਡ 'ਚ ਦਿੱਲੀ 'ਚ ਢੰਡੋਰਾ ਫੇਰਤਾ ਵੀ ਐਸਾ ਸਾਧ ਹੈ ਰੁਪਈਆ ਬੁਰਕੀ ਮੰਗਦਾ, ਨਹੀਂ ਕਹਿੰਦਾ ਰੋਟੀ ਨਹੀਂ ਖਾਂਦਾ। ਭਾਈ ਦੋ ਚਾਰ ਦਿਨ ਗੱਲ ਫੇਰ ਨਿਕਲ ਗਏ। ਫੇਰ ਨਿਕਲੇ ਜਿਹੜੇ ਚੌਧਰੀ ਤੇ ਵੱਡੇ ਆੜ੍ਹਤੀਏ ਕਹਾਉਂਦੇ ਤੇ ਨੰਬਰਦਾਰ ਕਹਾਉਂਦੇ ਤੇ ਸਰਦਾਰ ਕਹਾਉਂਦੇ ਤੇ, ਕਹਿੰਦੇ ਯਾਰ ਉਹ ਗੱਲ ਕੀ ਹੈ, ਰੁਪਈਆ ਬੁਰਕੀ ਸਾਧ ਮੰਗਦਾ ਦੇ ਦਿਆਂਗੇ, ਜੇ ਸੌ ਬੁਰਕੀ ਪਾ ਲਈ ਸੌ ਰੁਪਈਏ ਹੀ ਹੋਇਆ, ਦੇ ਦਿਆਂਗੇ, ਚਲੋ ਚੱਲੀਏ ਰੋਟੀ ਖਵਾਈਏ, ਕੋਈ ਸਾਧ ਦਿੱਲੀ ਨੂੰ ਸਰਾਪ ਨਾ ਦੇਈਏ। ਆ ਗਏ ਜੁੜ ਕੇ ਸਾਰੇ। ਜਦੋਂ ਜੁੜ ਕੇ ਆਏ ਤਾਂ ਆ ਕੇ ਮਹਾਰਾਜ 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 ਬੁਲਾਈ, ਸਭ ਨੇ ਸਭ ਬੰਨੀ ਝਾਕਿਆ।
ਠੀਕ ਹੈ।
ਬਾਬਾ ਜੀ ਹਾਂ ਭਾਈ ਅਸੀਂ ਤੁਹਾਨੂੰ ਰੋਟੀ ਖਵਾਉਣ ਆਏ ਹਾਂ।
ਅੱਛਾ ਜੀ।
ਰੋਟੀ ਖਵਾਉਣ ਆਏ ਹੋ? ਹਾਂ। ਝਾਕਿਆ ਸਾਰਿਆਂ ਦੇ ਮੂੰਹ ਬੰਨੀ, ਝਾਕ ਕੇ ਗੇੜਾ ਦੇ ਕੇ ਕਹਿੰਦਾ ਭਾਈ ਤੁਹਾਡੇ 'ਚ ਕੋਈ ਲੱਗਦਾ ਤਾਂ ਹੈ ਨਹੀਂ ਵੀ ਰੋਟੀ ਖਵਾ ਦਿਓ। ਉਹ ਕਹਿੰਦੇ ਮਹਾਰਾਜ ਅਸੀਂ ਆਹ ਵੱਡੇ ਵੱਡੇ ਸੇਠ ਆੜ੍ਹਤੀਏ ਨੇ, ਆਹ ਫਲਾਨਾ ਤਿਮਕਾ ਅਮਕਾ ਸਾਰਿਆਂ ਦੇ ਨਾਂ ਗਿਣਤੇ, ਅਜੇ ਅਸੀਂ ਰੋਟੀ ਖਵਾਉਣ ਵਾਲੇ ਨਹੀਂ ਸਾਡੇ 'ਚ ਕੋਈ।
ਅੱਛਾ ਜੀ। ਸਹੀ ਗੱਲ ਹੈ ਜੀ।
ਕਹਿੰਦਾ ਭਾਈ ਮੈਨੂੰ ਲੱਗਦਾ ਨਹੀਂ। ਉਹ ਕਹਿੰਦੇ ਸਾਨੂੰ ਪਤਾ ਵੀ ਤੂੰ ਰੁਪਈਆ ਬੁਰਕੀ ਮੰਗਦਾ ਹੈ, ਤੈਨੂੰ ਰੁਪਈਆ ਬੁਰਕੀ ਦੇ ਦਿਆਂਗੇ। ਕਹਿੰਦਾ ਰੁਪਈਆ ਬੁਰਕੀ ਤਾਂ ਪਰਸੋਂ ਸੀ,
ਹੂੰ।
ਅੱਜ ਨਹੀਂ, ਅੱਜ ਅੱਜ ਤਾਂ ਕਹਿੰਦਾ ਮਹਿੰਗੀ ਹੋ ਗਈ। ਕੀ ਮਹਿੰਗੀ ਹੋ ਗਈ? ਕਹਿੰਦਾ ਅੱਜ ਪੰਜ ਰੁਪਈਏ ਲਊ ਇੱਕ ਬੁਰਕੀ ਦੇ।
ਰੇਟ ਵਧਾ ਤਾ ਜੀ।
ਜਦੋਂ ਕਿਹਾ ਪੰਜ ਰੁਪਈਏ ਲਵਾਂਗੇ, ਅੱਧੇ ਤਾਂ ਪਹਿਲਾਂ ਹੀ ਵੇਟ ਗਏ। ਕਹਿੰਦੇ ਉਹ ਜਮੇ ਉਹਨਾਂ ਮੁੰਡਿਆਂ ਦੀ ਗੱਲ ਪੱਕੀ ਹੈ, ਸਾਧ ਇਕੱਠੇ ਰੁਪਈਏ ਇਕੱਠੇ ਕਰਨ ਆਏ।
ਅੱਛਾ ਜੀ।
ਵੀ ਇਹ ਤਾਂ ਲੜਾਈ ਹੈ, ਕੋਈ ਸਾਧ ਸੂਧ ਨਹੀਂ ਹੈ।
ਅੱਛਾ ਜੀ।
ਉਹ ਅੱਧੇ ਕਹਿੰਦੇ ਪੜਿਆ ਕੀ ਗੱਲ ਹੈ, ਪੰਜ ਰੁਪਈਏ ਹਜ਼ਾਰ ਦੋ ਹਜ਼ਾਰ ਰੁਪਈਆ ਬਣਾ ਲੂ, ਹੋਰ ਕੀ ਕਰ ਲੂਗਾ, ਵੀ ਆਪਾਂ ਖਵਾ ਦਿਓ ਚੱਲ ਸਾਧ ਐਨ ਸਰਾਫ ਨਾ ਕਿਤੇ ਤੇ।
ਠੀਕ ਹੈ। ਸਹੀ ਗੱਲ ਹੈ ਜੀ।
ਉਹ ਕਹਿੰਦੇ ਵੀ ਬਾਬਾ ਚੱਲ ਤੈਨੂੰ ਪੰਜ ਰੁਪਈਏ ਬੁਰਕੀ ਦੇ ਦਿਆਂਗੇ। ਕਹਿੰਦਾ ਬੁਰਕੀ ਵੀ ਸੁਣ ਲਓ ਵੀ ਕਿੰਨੀ ਪਾਊਂਗਾ। ਕਹਿੰਦੇ ਦੱਸ ਫਿਰ। ਫਿਰ ਬੁਰਕੀ ਕਹਿੰਦਾ ਠਿਆਨੀ ਜਿੰਨੀ ਪਾਊਂ, ਜਿੱਡੀ ਠਿਆਨੀ ਹੁੰਦੀ ਆ ਉਹਦੀ ਬੁਰਕੀ ਪਾਊਂ। ਉਹ ਕਹਿੰਦੇ ਉਹ ਮੁੰਡਿਆਂ ਦੀ ਗੱਲ ਸੱਚੀ ਹੈ, ਜਮੇ ਲਗਾੜਾ ਤਾਂ ਜੇ ਇਹਨੇ ਹਜ਼ਾਰਾਂ ਬੁਰਕੀ ਕਰਤੀ ਤਾਂ ਫਿਰ ਹੁਣ ਇੰਨੀ ਮਾਇਆ ਬਨ ਇਕੱਠੀ ਕਰਕੇ ਲੈ ਜੂ ਬਿਨਾਂ ਗੱਲ ਤੋਂ, ਕੋਈ ਤਪ ਨਹੀਂ ਕੀਤਾ, ਧੂਈਆਂ ਨਹੀਂ ਤਾਪੀਆਂ, ਜਲ ਧਾਰਾ ਨਹੀਂ ਕਰਿਆ। ਚਲੋ ਫਲਾਨੇ ਚਲੋ, ਟਿਮਕੇ ਸਾਰੇ ਮੁੜ ਗਏ।
ਅੱਛਾ ਜੀ।
ਹਾਹਾਕਾਰ ਹੋ ਗਈ ਦਿੱਲੀ ਦੇ ਵਿੱਚ ਵੀ ਸਾਧ ਇੱਕ ਇਹੋ ਜਿਹਾ ਹੈ, ਐਂ ਕਰਦਾ ਉਹ, ਆਹ ਗੱਲ ਚੱਲੀ ਹੈ। ਇੱਕ ਸੇਠ ਦਾ ਮੁੰਡਾ ਇਕੱਲਾ ਹੀ ਪੁੱਤ ਕਰੇ, ਉਹ ਜਾ ਕੇ ਬਾ ਟੱਬਰ ਦੇ ਵਿੱਚ ਕਹਿੰਦਾ ਵੀ ਬਾਪ ਬਾਈ ਜੀ ਮੈਂ ਇੱਕ ਬੇਨਤੀ ਕਰਨਾ।
ਅੱਛਾ ਜੀ।
ਕਹਿੰਦਾ ਕਰ ਬੇਟਾ ਜਿਹੜੀ ਕਰਦਾ। ਕਹਿੰਦਾ ਇੱਕ ਸਾਧ ਬੈਠਾ ਹੈ, ਕਹਿੰਦਾ ਮੈਂ ਵੀ ਸੁਣਿਆ।
ਅੱਛਾ ਜੀ।
ਕਹਿੰਦਾ ਉਹਨੂੰ ਪਹਿਲਾਂ ਤਾਂ ਸੇਵਕ ਗਏ ਤੇ ਰੋਟੀ ਖਵਾਉਣ, ਉਹਨੂੰ ਰੁਪਈਆ ਬੁਰਕੀ ਮੰਗ ਲਈ।
ਠੀਕ ਹੈ ਜੀ।
ਫਿਰ ਕਹਿੰਦਾ ਵੱਡੇ ਵੱਡੇ ਸ਼ਾਹੂਕਾਰ ਗਏ, ਨੰਬਰਦਾਰ ਗਏ, ਚੌਧਰੀ ਗਏ, ਸਰਦਾਰ ਗਏ, ਉਹਨੇ ਪੰਜ ਰੁਪਈਏ ਬੁਰਕੀ ਮੰਗ ਲਈ।
ਅੱਛਾ ਜੀ।
ਅੱਛਾ ਮੇਰੀ ਸਲਾਹ ਹੈ ਵੀ ਜੇ ਆਪਾਂ ਮੈਂ ਰੋਟੀ ਖਵਾ ਦਿਆਂ। ਉਹ ਕਹਿੰਦਾ ਪੁੱਤ ਗੱਲ ਸੁਣ ਲੈ ਇੱਕ, ਤੇਰੀ ਖਾਤਰ ਚਾਲੀ ਖਜ਼ਾਨੇ ਤਾਂ ਮੇਰੇ ਆਹ ਦੱਬੇ ਪਏ ਨੇ ਇੱਕੇ ਲੈਣ 'ਚ, ਸੋਨੇ ਚਾਂਦੀ ਦੇ ਤੇ ਰੁਪਈਆਂ ਦੇ, ਤੇ ਬਾਕੀ ਅਰਬਾਂ ਖਰਬਾਂ ਰੁਪਈਆ ਆ ਪਿਆ ਜੋੜਿਆ ਤੇਰੇ ਵਾਸਤੇ।
ਅੱਛਾ ਜੀ। ਠੀਕ ਹੈ ਜੀ।
ਜਾਂ ਤਾਂ ਜਾਈ ਨਾ ਸਾਧ ਕੋਲੇ, ਕਹੀਂ ਨਾ ਜਿੱਥੇ ਸ਼ਹਿਰ ਮੁੜਿਆ ਆ, ਆਪਾਂ ਨੂੰ ਵੀ ਕੋਈ ਧੋਖਾ ਨਹੀਂ। ਜੇ ਜਾਏਗਾ ਤਾਂ ਸਾਧ ਨੂੰ ਰੋਟੀ ਘਰੇ ਲਿਆ ਕੇ ਖਵਾਈ, ਆਹ ਗੱਲ ਜ਼ਰੂਰ ਮੇਰੀ ਮੰਨਣੀ। ਕਹਿੰਦਾ ਬਾਪੂ ਜੀ ਘਰੇ ਲਿਆ ਕੇ ਖਵਾਵਾਂ? ਕਹਿੰਦਾ ਹਾਂ ਘਰੇ ਲਿਆ ਕੇ, ਸਾਧ ਨੂੰ ਰੋਟੀ ਘਰੇ ਖਵਾਉਣੀ ਹੈ, ਜੋ ਮੰਗ ਲੈ ਕਹੀ ਨਹੀਂ ਵੀ ਦੇਵਾਂਗੇ, ਕੋਈ ਪਰਵਾਹ ਨਾ ਕਰ। ਕਹਿੰਦਾ ਜੀ ਬਹੁਤ ਅੱਛਾ।
ਅੱਛਾ ਜੀ।
ਜਾ ਟੇਕਿਆ ਮੱਥਾ, ਬਾਬਾ ਜੀ ਮੱਥਾ ਟੇਕਦਾ, ਬਹਿ ਜਾ ਭਾਈ, ਬਹਿ ਗਿਆ। ਕਹਿੰਦਾ ਬਾਬਾ ਜੀ ਮੈਂ ਤਾਂ ਤੁਹਾਨੂੰ ਰੋਟੀ ਦਾ ਨਿਉਂਦਾ ਦੇਣ ਆਇਆ।
ਰੋਟੀ ਦਾ? ਹਾਂ। ਕਹਿੰਦਾ ਉਹ ਕਾਕਾ ਸਾਰਾ ਸ਼ਹਿਰ ਮੁੜ ਗਿਆ, ਐਡੇ ਐਡੇ ਚੌਧਰੀ ਮੁੜ ਗਏ, ਐਡੇ ਐਡੇ ਸਰਦਾਰ ਮੁੜ ਗਏ, ਤੂੰ ਇਕੱਲਾ ਇੱਕ ਜਵਾਕ ਹੈ, ਤੂੰ ਰੋਟੀ ਕੀ ਖਵਾਏਂਗਾ ਮੈਨੂੰ?
ਠੀਕ।
ਕਹਿੰਦਾ ਜੀ ਉਹਨਾਂ ਦੀ ਗੱਲ ਨਾ ਮੇਰੇ ਕੋਲ ਕਰੋ, ਉਹ ਚਾਹੇ ਮੁੜ ਗਏ ਚਾਹੇ ਨਾ ਮੁੜ ਗਏ, ਮੇਰੇ ਕੋਲ ਉਹਨਾਂ ਦੀ ਗੱਲ ਨਾ ਕਰੋ।
ਅੱਛਾ ਜੀ।
ਮੈਂ ਰੋਟੀ ਤੁਹਾਨੂੰ ਖਵਾਉਣੀ ਹੈ, ਪਰ ਖਵਾਉਣੀ ਵੀ ਘਰੇ ਲਿਜਾ ਕੇ ਹੈ, ਇਹ ਵੀ ਗੱਲ ਹੈ ਨਾਲ। ਕਹਿੰਦਾ ਉਹ ਆ ਦੂਰਾ ਟੈਕਸ ਹੋਰ ਪਾਈ ਜਾਂਦੇ ਘਰੇ ਲਿਜਾਣ ਦਾ। ਕਹਿੰਦਾ ਜੀ ਬਸ ਗੱਲ ਤਾਂ ਇਹੀ ਹੈ, ਖਵਾਊਂ ਤਾਂ ਰੋਟੀ ਮੇਰੇ ਘਰੇ ਜਾਣਾ ਪਊ। ਕਹਿੰਦਾ ਮੇਰੀ ਫੀਸ ਸੁਣੀ ਹੈ? ਕਹਿੰਦਾ ਤੂੰ ਪੰਜ ਰੁਪਈਏ ਹੀ ਕਹਿਣਾ। ਕਹਿੰਦਾ ਇਹ ਤਾਂ ਪਰਸੋਂ ਸੀ, ਫਿਰ ਅੱਜ? ਕਹਿੰਦਾ ਅੱਜ ਤਾਂ ਉਦੋਂ ਬਾਅਦ ਹੀ ਵੱਧ ਗਈ। ਅੱਜ ਅੱਜ ਕਹਿੰਦਾ ਸੌ ਰੁਪਈਆ ਬੁਰਕੀ ਦਾ ਲਊ। ਕਹਿੰਦਾ ਸੌ ਹੀ ਲੈ ਲਈ, ਪਰ ਖਵਾਊਂ ਘਰੇ ਜਾ ਕੇ। ਅੱਛਾ ਹਾਂ। ਕਹਿੰਦਾ ਉਹ ਘਰ ਜਾਣ ਦੀ ਫੀਸ ਹੋਰ ਹੈ। ਕਹਿੰਦਾ ਕੁਛ ਕਰੀ, ਮੈਂ ਰੋਟੀ ਘਰੇ ਖਵਾਊਂ ਤਾਂ ਸੌ ਮੰਗਿਆ, ਸੌ ਹੀ ਦੇਊਂ ਬੁਰਕੀ ਦਾ। ਕਹਿੰਦਾ ਬੁਰਕੀ ਵੀ ਸੁਣ ਲੈ। ਕਹਿੰਦਾ ਸੁਣਾ ਦੇ। ਕਹਿੰਦਾ ਚੌ ਪੈਸੇ ਦਾ ਚੌਥਾ ਹਿੱਸਾ ਇੱਕ ਪਾਈ ਹੁੰਦੀ ਹੈ। ਕਹਿੰਦਾ ਉਹ ਪਾਈ ਜਿੰਨੀ ਬੁਰਕੀ ਪਾਊਂ
ਅੱਛਾ ਜੀ।
ਮੂੰਹ 'ਚ। ਕਹਿੰਦਾ ਭਾਵੇਂ ਉਦੋਂ ਵੀ ਅੱਧੀ ਪਾ ਲਈ, ਪਰ ਖਵਾਊਂ ਘਰੇ ਜਾ ਕੇ। ਅੱਛਾ ਹਾਂ। ਕਹਿੰਦਾ ਓਏ ਅਸੀਂ ਫਕੀਰ ਬਾਬਾ, ਅਸੀਂ ਫਕੀਰ ਬੜੇ ਬੇਫਿਕਰ ਹੁੰਦੇ, ਸਦਾ ਵਕਤ ਗੁਜ਼ਰੇ ਬੇਪਰਵਾਹੀ ਦੇ ਨਾਲ,
ਠੀਕ ਹੈ ਜੀ।
ਨਾ ਨਾ ਰੰਗ ਹੁੰਦੇ ਤੁਹਾਡੇ ਗ੍ਰਹਿਸਤੀਆਂ ਦੇ, ਅਸੀਂ ਰੰਗੇ ਰੰਗ ਇਲਾਹੀ ਦੇ ਨਾਲ।
ਅੱਛਾ ਜੀ।
ਤੁਸੀਂ ਮਾਇਆ ਤੇ ਮੋਹ ਦੇ ਪੂਤਲੇ ਹੋ, ਸਾਨੂੰ ਲੋੜ ਨਹੀਂ ਹੈ ਜੀ ਸ਼ਾਹੀ ਦੇ ਨਾਲ।
ਸਹੀ ਗੱਲ ਹੈ ਜੀ।
ਉਹ ਉੱਥੇ ਕੰਮ ਕੀ ਭੋਜਨਾ ਭਾਜਨਾ ਦਾ, ਉਹ ਜਿੱਥੇ ਗਿਣਤੀਆਂ ਹੋਣ ਉਗਰਾਹੀ ਦੇ ਨਾਲ। ਕਹਿੰਦਾ ਇਹ ਫਿਰ ਬਾਕੀ ਘਰੇ ਜਾਣ ਤੇ ਖਾਣ ਦੀ ਗੱਲ ਬਾਕੀ, ਉੱਥੇ ਚੂਲੀ ਅਜੀਬ ਹੀ ਪੜ੍ਹੀ ਦੀ ਹੈ, ਰਚਣਹਾਰ ਦੇ ਮਸਤ ਫਕੀਰ ਬਾਵੇ, ਓਏ ਸਾਡੀ ਗਮੀ ਨਾ ਉਤਰੀ ਚੜ੍ਹੀ ਦੀ ਹੈ।
ਠੀਕ ਹੈ।
ਅਸੀਂ ਰਚਣਹਾਰ ਦੇ ਬਾਵੇ ਮਸਤ ਹਾਂ, ਇਹ ਸਾਡੇ ਘਰੇ ਜਾਣ ਦੀ ਚੂਲੀ ਹੋਰ ਤਰ੍ਹਾਂ ਦੀ ਹੈ।
ਸਹੀ ਗੱਲ ਹੈ। ਅੱਛਾ ਜੀ।
ਉਹ ਕਹਿੰਦਾ ਜੇ ਬਾਬਾ, ਉਹ ਬਾਬਾ ਠਹਿਰ ਜਾ, ਹਾਂ ਲੋੜ ਨਹੀਂ ਝਗੜਿਆਂ ਝੇੜਿਆਂ ਦੀ, ਇਹ ਕਿਉਂ ਕਲੇਸ਼ ਵਧਾਇਆ ਬਾਬਾ? ਲੋੜ ਨਹੀਂ ਝਗੜਿਆਂ ਝੇੜਿਆਂ ਦੀ, ਸਿਰਫ ਗੱਲ ਹੈ ਰੋਟੀ ਖਵਾਉਣ ਬਦਲੇ।
ਮੈਂ ਤਾਂ ਤੈਨੂੰ ਰੋਟੀ ਦੀ ਗੱਲ ਕਰੀ ਆ, ਗੱਲਾਂ ਤੂੰ ਮੈਨੂੰ ਫਾਲਤੂ ਜਿਹੀਆਂ ਜਿਹੜੀਆਂ ਕਹਿੰਦੇ ਤੇ ਤੇਰੇ ਕਹਿਣ ਦੀ ਲੋੜ ਨਹੀਂ। ਬਾਬਾ ਲੋੜ ਨਹੀਂ ਝਗੜਿਆਂ ਝੇੜਿਆਂ ਦੀ, ਸਿਰਫ ਗੱਲ ਹੈ ਰੋਟੀ ਖਵਾਉਣ ਬਦਲੇ। ਸਾਡਾ ਸ਼ਾਹੀ ਖਿਤਾਬ ਜ਼ਬਾਨ ਸਾਡੀ ਹੁੰਦੀ ਨਹੀਂ ਜ਼ਬਾਨ ਬਦਲਾਉਣ ਬਦਲੇ। ਇਹ ਸਾਡੇ ਰੱਬ ਨੇ ਜ਼ਬਾਨ ਬਦਲਣ ਵਾਲੀ ਨਹੀਂ ਲਈ, ਇਹ ਜ਼ਬਾਨ ਹੈ। ਖੁਸ਼ੀ ਨਾਲ ਖੁਲਾਸੀਆਂ ਕਹੋ ਬੇਸ਼ੱਕ, ਜਿਹੜੀ ਘਰ ਗੱਲ ਘਰ ਜਾਣ ਜਾਂ ਆਉਣ ਬਦਲੇ। ਸੇਵਕ ਆਪਦੇ ਰਹਾਂਗੇ ਸਦਾ ਸੇਵਕ, ਫਾਇਦਾ ਫੇਰ ਕੀ ਉਲਝਣਾ ਪਾਉਣ ਬਦਲੇ। ਚਰਨ ਕਮਲ ਕੋਮਲ ਸਾਧੂ ਬ੍ਰਾਹਮਣਾਂ ਦੇ, ਧੰਨ ਭਾਗ ਜਿਸ ਘਰ ਵਿੱਚ ਪੈਣ ਸੁਆਮੀ। ਤੁਸੀਂ ਆਪਣੇ ਧਰਮ ਵਿੱਚ ਕਿਵੇਂ ਹੋਵੋ ਤੇ ਅਸੀਂ ਸਮਝਿਆ ਰੂਪ ਨਰੈਣ ਸੁਆਮੀ।
ਸਹੀ ਗੱਲ।
ਇਹ ਬਾਬਾ ਜੀ ਤੁਸੀਂ ਚਾਹੇ ਕੁਛ ਵੀ ਹੋ, ਠੱਗੋ ਚੋਰੋਂ ਸਾਧੋ, ਅਸੀਂ ਤਾਂ ਬਾਣੇ ਨੂੰ ਨਮਸਕਾਰ ਕਰਦੇ। ਉਹ ਨਹੀਂ ਮੈਂ ਗੱਲ ਤੋਰਦਾ ਵੀ ਤੂੰ ਕੀ ਕੁਛ ਅੰਦਰੋਂ ਕੀ ਨਹੀਂ, ਪਰ ਅਸੀਂ ਤਾਂ ਇੱਕ ਨਾਰਾਇਣ ਦਾ ਰੂਪ ਜਾਣ ਕੇ, ਭੇਗ ਭਗਵਾਨ ਦਾ ਰੂਪ ਜਾਣ ਕੇ ਕਿ ਤੈਨੂੰ ਭੋਜ ਨਹੀਂ ਛਕਾਉਣਾ, ਪਰ ਛਕਾਉਣਾ ਘਰੇ ਜਾ ਕੇ।
ਠੀਕ।
ਫੇਰ ਕਹਿੰਦੇ ਸੇਠ ਦਾ ਬੱਚਾ ਵੀ ਛਕਾਊਂ ਘਰੇ ਜਾ ਕੇ। ਅੱਛਾ ਹਾਂ, ਲੈ ਕਹਿੰਦਾ ਫਿਰ ਹੁਣ ਘਰੇ ਜਾਣ ਵਾਲੀ ਸੁਣ ਲੈ। ਹੁਣ ਤੈਨੂੰ ਘਰੇ ਜਾਣ ਵਾਲੀ ਦੱਸਦਾ ਵੀ ਘਰੇ ਮੈਂ ਐਂ ਜਾਊਂ, ਐ ਤਰੀਕੇ ਨਾਲ ਜਾਊਂ।
ਅੱਛਾ ਜੀ।
ਬਾਬਾ ਤੇਰੇ ਪ੍ਰੇਮ ਤੇ ਨੇਮ ਨੂੰ ਵੇਖ ਕੇ ਤੇ ਘਰੇ ਜਾਣ ਦੀ ਰਸਮ ਪੁਕਾਰਦਾ ਮੈਂ, ਸੌ ਸੌ ਇੱਕ ਗਰਾਹੀ ਦਾ ਲਊਂ ਗਿਣ ਕੇ ਕਰਦਾ ਕੰਮ ਨਹੀਂ ਕੋਈ ਉਧਾਰ ਦਾ ਮੈਂ। ਮੈਂ ਇੱਕ ਪਾਈ ਜਿੰਨੀ ਬੁਰਕੀ ਪਾਇਆ ਕਰੂੰ, ਸੌ ਰਖਾਇਆ ਕਰੂੰ। ਕਹਿੰਦਾ ਇਵੇਂ ਹੀ ਰੱਖ ਦੂੰ। ਦੂਜੀ ਬੁਰਕੀ ਫੇਰ ਪਾਊਂ ਪਹਿਲਾਂ ਸੌ ਧਰਾ ਕੇ। ਕਹਿੰਦਾ ਠੀਕ ਹੈ ਜੀ, ਮਨਜ਼ੂਰ ਹੈ। ਆਹ ਚਿਮਟਾ ਤਿੰਨ ਪਾ ਦਾ, ਜਿਤਨੇ ਜੀਵ ਘਰ ਦੇ ਖਾ ਕੇ ਕੁੱਲ ਦੇ ਪੰਜ ਪੰਜ ਮਾਰਦਾ ਮੈਂ। ਕਹਿੰਦਾ ਪੰਜ ਪੰਜ ਮੇਰੀ ਸੁਗੰਧ ਖਾਧੀ ਜਾਵੀ, ਜੇ ਘਰੇ ਜਾ ਕੇ ਰੋਟੀ ਖਾਊਂ ਤਾਂ ਐਂ ਕਰੂੰ। ਭਾਵੇਂ ਅੱਜ ਜੰਮਿਆ ਕੋਈ ਚਾਹੇ ਸੌ ਸਾਲ ਦਾ ਬੁੜਾ, ਪੰਜ ਚਿਮਟੇ ਹਰੇਕ ਦੇ ਮਾਰੂੰ ਸਾਰੇ ਜ਼ੋਰ ਦੀ। ਜੇ ਚੱਲੋ ਰਾਜ ਦਰਬਾਰ ਵਿੱਚ ਦਿਓ ਦਸਤਖਤ, ਖੂਨੀ ਚੋਰ ਨਾ ਬਣਾ ਸਰਕਾਰ ਦਾ ਮੈਂ। ਕੋਈ ਮੇਰੇ ਚਿਮਟਿਆਂ ਦਾ ਮਾਰਿਆ ਮਰ ਜੇ, ਮੇਰੇ ਤੇ ਕੇਸ ਹੋ ਜੇ, ਬਾਦਸ਼ਾਹ ਮੈਨੂੰ ਫੜ ਕੇ ਜੇਲ੍ਹ 'ਚ ਸਿੱਟ ਦੇ, ਪਹਿਲਾਂ ਉਹ ਦਸਤਖਤ ਕਰੋ। ਜੇ ਦਲੀਲ ਤਾਂ ਸੱਦ ਸੱਦ ਲੈ ਘਰਦਿਆਂ ਨੂੰ, ਚਲੋ ਰਾਜ ਦਰਬਾਰ ਵਿੱਚ ਦਿਓ ਦਿਓ ਦਰਖਾਸਤ ਦਰਬਾਰ ਦੇ ਵਿੱਚ, ਤੁਸੀਂ ਰਾਜ ਦਰਬਾਰ ਦੇ ਵਿੱਚ ਦਸਤਖਤ ਦਿਓ। ਜੰਮਣ ਮਰਨ ਜਸ ਅਪਜਸ ਲਾਭ ਹਾਨੀ ਰਚਨ ਰਚਨਹਾਰ ਸੰਦੇਹ ਲਿਖਤਕਾਰ ਦੇ ਵਿੱਚ।
ਠੀਕ।
ਕੋਈ ਮਰੇ ਕੋਈ ਜੀਵੇ, ਇਹ ਤਾਂ ਪ੍ਰਮਾਤਮਾ ਦੇ ਹੱਥ ਡੋਰੀ ਹੈ, ਪਰ ਜੇ ਦਲੀਲ ਤਾਂ ਸੱਦ ਲੈ ਘਰਦਿਆਂ ਨੂੰ, ਜੇ ਤੇਰੀ ਤੁਹਾਡੀ ਦਲੀਲ ਹੈ ਘਰਦਿਆਂ ਨੂੰ ਸੱਦ ਲੈ, ਚੱਲ ਕੇ ਦਰਖਾਸਤ ਦਿਓ ਦਰਬਾਰ ਦੇ ਵਿੱਚ ਅਕਬਰ ਦੇ 'ਚ, ਤੇ ਫੇਰ ਮੈਂ ਰੋਟੀ ਘਰੇ ਖਾਊਂ। ਕਹਿੰਦੇ ਵੀ ਠੀਕ। ਸੁਣ ਕੇ ਮੱਥਾ ਟੇਕਿਆ, ਅੱਛਾ ਜੀ ਮੈਂ ਚੱਲਿਆ ਕਿਰਾਂ ਪਰਿਵਾਰ 'ਚ ਜਾਇਆ ਵਾਂ। ਕਹਿੰਦਾ ਜਾਇਆ। ਮੱਥਾ ਟੇਕਿਆ, ਗਿਆ ਘਰ ਨੂੰ, ਜਾ ਕੇ ਘਰੇ ਜਾ ਕੇ ਹਾਲ ਦੱਸਿਆ, ਭਾਈ ਸਾਧ ਤਾਂ ਐਂ ਕਹਿੰਦਾ। ਫਿਰ ਤੂੰ ਕੀ ਕਿਹਾ ਆ? ਕਹਿੰਦਾ ਮੈਂ ਕਿਹਾ ਜੀ ਮੈਂ ਪਰਿਵਾਰ ਨੂੰ ਲਿਆਉਣਾ ਰਹਿ ਕਰਕੇ। ਸੇਠ ਕਹਿੰਦਾ ਚੱਲੋ ਵੀ ਛੋਟੇ ਵੱਡੇ ਸਾਰੇ ਚੱਲੋ। ਰੋਟੀ ਕਹਿੰਦਾ ਮੈਂ ਕਿਹਾ ਵੀ ਘਰੇ ਲਿਆ ਕੇ ਖਵਾਉਂ, ਚਲੋ ਵੀ। ਸਾਰਾ ਪਰਿਵਾਰ ਹੋ ਗਿਆ ਤਿਆਰ। ਮੰਜ਼ਲ ਕੱਟੀ ਤੇ ਆ ਗਏ ਬਾਬਾ ਜੀ ਦੇ ਮੂਹਰੇ, ਆ ਜੋੜੇ ਹੱਥ, ਪ੍ਰੇਮ ਨਾਲ ਪਰਿਵਾਰ ਨੇ ਬਾਬਾ ਜੀ ਦੇ ਚਰਨੀ ਹੱਥ ਲਾਇਆ ਤੇ ਉਪਦੇਸ਼ ਕੀਤਾ, ਮੱਥਾ ਟੇਕਿਆ। ਬਾਬਾ ਜੀ ਖੁਸ਼ ਹੋ? ਕਹਿੰਦਾ ਬੜੇ ਆਨੰਦ ਦਾ ਕੰਮ। ਫਿਰ ਚਲੋ ਬਾਬਾ ਜੀ, ਜਿਵੇਂ ਤੁਸੀਂ ਕਹਿੰਦੇ ਉਵੇਂ ਕਰਦੇ। ਕਹਿੰਦਾ ਚਲੋ। ਬਾਬਾ ਜੀ ਉੱਠ ਕੇ ਨਾਲ ਵਗੇ ਤੁਰ ਪਏ, ਜਾ ਕੇ ਵਿੱਚ ਦਰਬਾਰ ਦੇ ਪਹੁੰਚ ਗਏ। ਹੱਥ ਜੋੜ ਕੇ ਬੇਨਤੀ ਕੀਤੀ ਮਹਾਰਾਜ ਅਕਬਰ ਨੂੰ, ਹਾਂ ਜੀ ਦੱਸੋ। ਆ ਸਾਡੇ ਬਾਬਾ ਜੀ ਨੂੰ ਰੋਟੀ ਖਵਾਉਣੀ ਹੈ। ਕਹਿੰਦਾ ਖਵਾ ਦਿਓ। ਫਿਰ ਇਹ ਪਾਈ ਜੀ ਨਹੀਂ ਬੁਰਕੀ ਪਾਊਗਾ ਤੇ ਸੌ ਰੁਪਈਆ ਲਊਗਾ। ਕਹਿੰਦਾ ਲੁਟਾ ਦਿਓ। ਤੇ ਕੀਤੀ ਅਰਜ਼ ਅਚਰਜ ਨਰੇਸ਼ ਕੀਤਾ। ਗੁੱਸੇ ਨਾਲ ਫਕੀਰ ਦੀ ਤਰਫ ਦੇਖੇ, ਜਦੋਂ ਕਿਹਾ ਵੀ ਸੌ ਰੁਪਈਆ ਲਊ, ਉਹਨੂੰ ਪਿੱਛੋਂ ਪੰਜ ਪੰਜ ਚਿਮਟੇ ਮਾਰੂ। ਮਹਾਰਾਜ ਇਹ ਤੇ ਕੇਸ ਨਾ ਕੋਈ ਚੱਲੇ। ਸਾਰੀਆਂ ਗੱਲਾਂ ਜਦੋਂ ਸੇਠਾਂ ਨੇ ਕਹੀਆਂ ਤੇ ਰਾਜਾ ਨੂੰ ਤਾਂ ਕ੍ਰੋਧ ਚੜ੍ਹ ਗਿਆ ਵੀ ਨਾਲੇ ਤਾਂ ਰੋਟੀ ਖਾਂਦਾ, ਨਾ ਮਾਇਆ ਲੁੱਟਦਾ, ਅਜੇ ਚਿਮਟਿਆਂ ਨਾਲ ਸਾਧ ਕੁੱਟਦਾ, ਇਹ ਗੱਲ ਕਿੱਧਰ ਨੂੰ ਗਈ?
ਸਹੀ ਗੱਲ ਹੈ ਜੀ।
ਕਹਿਣ ਲੱਗਿਆ ਬੇਕਿਰਕ ਲਟੇਰਿਆ ਓਏ, ਮੇਰੇ ਰਾਜ ਦੀ ਹੱਦ ਤੋਂ ਬਾਹਰ ਹੋ ਜਾ, ਨਹੀਂ ਤਾਂ ਹੁਣੇ ਹੀ ਕਤਲ ਕਰਾ ਦਿਆਂਗਾ, ਜੇ ਅਗਰ ਉਧਰ ਨਹੀਂ ਤਾਂ ਇੱਧਰ ਤਿਆਰ ਹੋ ਜਾ। ਉਹ ਤੂੰ ਐਡਾ ਬੇਗਰ ਕੋਈ, ਨਾਲੇ ਰੁਪਈਏ ਲਵੇਂ ਨਾਲੇ ਚਿਮਟੇ ਮਾਰੇ, ਜੇ ਮਰ ਜੇ ਕੋਈ ਤਾਂ ਕੇਸ ਨਾ ਹੋਵੇ। ਸਾਰੀਆਂ ਹੀ ਮੋਰੀਆਂ ਬੰਦ ਕਰਦਾ ਸਾਧਾ। ਸਾਧ ਚੁੱਪ ਕਰਿਆ ਖੜਾ ਰਿਹਾ।
ਸੇਠ ਬੋਲੇ ਜੋੜ ਕੇ ਹੱਥ ਦੋਵੇਂ, ਸੁਣ ਕੇ ਰਾਜਾ ਦੀ ਸਣੇ ਪਰਿਵਾਰ ਬੋਲੇ, ਠਹਿਰੋ, ਇਹ ਕੀ ਕਰਨ ਲੱਗੇ ਹੋ? ਕਹਿੰਦਾ ਮੈਂ ਤਾਂ ਫਾਹੀ ਦੇਊਂ ਇਹਨੂੰ, ਨਹੀਂ ਮੇਰੇ ਦੇਸ਼ ਚੋਂ ਨਿਕਲ ਜੇ, ਇਹ ਐਡਾ ਬੇਕਰਕ ਨੂੰ ਮੈਂ ਤਾਂ ਦੇਖ ਹੀ ਨਹੀਂ ਸਕਦਾ, ਮੈਂ ਅਕਬਰ ਹਾਂ। ਨਹੀਂ ਨਹੀਂ ਮਹਾਰਾਜ, ਇਹ ਨਹੀਂ ਗੱਲ ਬਣਦੀ, ਅਸੀਂ ਆਪਣੀ ਜਿੰਦ ਲਗਾ ਦਿਆਂਗੇ। ਇਹ ਕਾਨੂੰਨ ਨਹੀਂ ਕਿਸੇ ਵੀ ਬਾਦਸ਼ਾਹ ਦਾ ਧਰਮ ਕਰਦਿਆਂ ਕਹੇ ਹਟਾ ਦਿਆਂਗੇ। ਰਜਤ ਕਿਸੇ ਨਰਪਾਲ ਦੀ ਹੋਰ ਬਣ ਕੇ ਅਸੀਂ ਆਪਣਾ ਪਰਨ ਨਿਭਾ ਦਿਆਂਗੇ, ਤਨ ਮਨ ਲਾ ਦਿਆਂਗੇ, ਧਨ ਲੁਟਾ ਦਿਆਂਗੇ, ਪਰ ਸਾਧ ਨੂੰ ਰੋਟੀ ਖਵਾ ਦਿਆਂਗੇ।
ਖਵਾ ਦੇ।
ਬੇਸ਼ੱਕ ਤੂੰ ਅਸਾਂ ਦਾ ਬਾਦਸ਼ਾਹ ਹੈ, ਸਾਡੇ ਧਰਮ ਨੂੰ ਨਹੀਂ ਵਿਗਾੜ ਸਕਦਾ।
ਸਹੀ ਗੱਲ ਹੈ।
ਰਚਣਹਾਰ ਸਾਧੂ ਬ੍ਰਾਹਮਣ ਇਸ਼ਟ ਸਾਡੇ, ਤੇਰਾ ਦਖਲ ਕੀ ਤੂੰ ਨਹੀਂ ਤਾੜ ਸਕਦਾ। ਤੇਰਾ ਮਤਲਬ ਕੀ ਹੋ ਤੂੰ ਤਾੜਾਂ ਦੇਵੇਂ? ਤੂੰ ਧਰਮ ਕਰਦਿਆਂ ਨੂੰ ਹਟਾਵੇਂ, ਤੇਰੇ ਕੋਲ ਲਿਖ ਕੇ ਦਿੱਤਾ ਹੋਇਆ ਰੱਬ ਦਾ ਵੀ ਕਿਸੇ ਨੂੰ ਧਰਮ ਨਾ ਕਰਨ ਦੇਈਂ। ਰਾਜਾ, ਇਹ ਗੱਲ ਨਹੀਂ ਹੋ ਸਕਦੀ। ਜੇ ਤੈਨੂੰ ਆਪਦੇ ਰਾਜ ਦੀ ਐ ਵੀ ਮੇਰੀ ਦਿੱਲੀ ਹੈ, ਅਸੀਂ ਕਿਸੇ ਹੋਰ ਬਾਦਸ਼ਾਹ ਦੀ ਰਿਜਤ ਦੇ ਵਿੱਚ ਜਾ ਕੇ ਬਣਾ ਬਣਾ ਕੇ ਖਵਾ ਦੇਂਗੇ, ਪਰ ਇਹ ਪਰਨ ਸਾਡੇ ਬੱਚੇ ਦਾ ਕਰਿਆ ਪੂਰ ਚੜਾ ਦੇਂਗੇ, ਅਸੀਂ ਆਪਦਾ ਪਰਨ ਨਹੀਂ ਹਰਦੇ।
ਸਹੀ ਗੱਲ ਹੈ।
ਰਾਜਾ ਕਹਿੰਦਾ ਵੀ ਆਹ ਲੋੜੇ ਦੀ ਗੱਲ ਹੋ ਗਈ, ਹੁਣ ਕੀ ਕਰਾਂ? ਸਾਧ ਫੇਰ ਖੜਾ ਚੁੱਪ ਕਰਿਆ। ਕਹਿੰਦਾ ਉਹ ਬਾਬਾ ਤੂੰ ਹੀ ਦੱਸ। ਰਾਜਾ ਆਖਦਾ ਬਾਬਾ ਜੀ ਦੱਸ ਗੱਲ ਕੀ ਹੈ? ਉਹ ਤੇਰੇ ਮਗਰ ਮਰਦੇ ਸ਼ਾਹੂਕਾਰ ਕਾਹਤੋਂ? ਲੱਖਾਂ ਸਾਧ ਬ੍ਰਾਹਮਣ ਰੋਟੀ ਖਾਣ ਵਾਲੇ ਉਹ ਤੇਰੇ ਨਾਲ ਕਰਦੇ ਇੰਨਾ ਪਿਆਰ ਕਾਹਤੋਂ? ਨਾਲੇ ਮਾਇਆ ਲਟਾਉਣ ਖਵਾਉਣ ਰੋਟੀ, ਉਹ ਪਿੱਛੋਂ ਚਿਮਟਿਆਂ ਦੀ ਖਾਂਦੇ ਨੇ ਮਾਰ ਕਾਹਤੋਂ? ਮੇਰੇ ਹੁਕਮ ਨੂੰ ਨਹੀਂ ਪਸੰਦ ਮੰਨਦੇ, ਮੈਨੂੰ ਮੰਨਦੇ ਨਹੀਂ ਸਰਕਾਰ ਕਾਹਤੋਂ?
ਸਹੀ ਗੱਲ ਹੈ।
ਮੈਂ ਕਹਿੰਦਾ ਇਹ ਚਰਜਾਂ ਮੈਂ ਇਹਨਾਂ ਲਈ ਲਾਲਿਆਂ ਦੇ ਪੱਖ ਦੀ ਗੱਲ ਕਰਦਾ ਵੀ ਜੇ ਬਚ ਜਾਣ, ਰੋਟੀ ਦਾ ਖਵਾ ਦੇਣ, ਮਾਇਆ ਲੁਟਾ ਦੇਣ, ਮਰਨੋਂ ਤਾਂ ਬਚ ਜਾਣ, ਪਰ ਇਹ ਮਰਨ ਨੂੰ ਵੀ ਤਿਆਰ ਹੀ ਨਹੀਂ, ਇਹ ਮੇਰਾ ਹੁਕਮ ਵੀ ਨਹੀਂ ਮੰਨਦੇ।
ਸਹੀ ਗੱਲ ਹੈ।
ਕਹਿੰਦਾ ਉਹ ਬਾਬਾ ਤੂੰ ਹੀ ਦੱਸ ਬੋਲ ਕੇ ਜ਼ਬਾਨ ਵਿੱਚੋਂ, ਤੇਰੇ ਵਰਗੇ ਪਾਪੀਆਂ ਨੂੰ ਚਾਹੀਦੀ ਕਿਸ ਤਰ੍ਹਾਂ ਸਜ਼ਾ ਕਿਉਂ ਨਹੀਂ? ਰਚਨਹਾਰ ਦੀ ਰਚਤ ਵਿੱਚ ਖਚਤ ਹੋ ਕੇ ਮੇਰੀ ਸਮਝ ਵਿੱਚ ਆਮਦੀ ਵਜ੍ਹਾ ਕਿਉਂ?
ਬਾਬਾ, ਮੈਨੂੰ ਦੱਸ ਵੀ ਇਹ ਕੀ ਪਾਤਾ ਤੈਂ ਇਹਨਾਂ ਦੇ ਸਿਰ 'ਚ, ਕੀ ਖਵਾ ਕੇ ਲਿਆਇਆ? ਉਹ ਨਾਲੇ ਤਾਂ ਇੱਕ ਪਾਸੇ ਪਾੜ ਲਾਈ ਜਾਂਦਾ ਮਾਇਆ ਇਕੱਠੀ ਕਰਨ ਦਾ, ਉਹ ਦੂਜੇ ਪਾਸੇ ਚਿਮਟੇ ਮਾਰ ਕੇ ਮਾਰਨ ਨੂੰ ਤਿਆਰ ਹੈ। ਇਹ ਦੋ ਦੋ ਗੱਲਾਂ ਕਰਦਾ ਬਾਬਾ, ਮੇਰੀ ਸਮਝ ਤੋਂ ਬਾਹਰ ਹੋਈ ਖੜੀ ਹੈ ਗੱਲ। ਬੇਸ਼ੱਕ ਮੈਂ ਅਕਬਰ ਕਹਾਉਣਾ ਵੀ ਹਾਂਗਾ, ਮੈਂ ਅਕਬਰ ਦਿੱਲੀ, ਪਰ ਅੱਜ ਮੇਰੀ ਅਕਬਰੀ ਰੁਲਦੀ ਹੈ। ਤੂੰ ਦੱਸ ਇਹ ਗੱਲ ਕੀ ਹੈ? ਸਾਧ ਕਹਿੰਦਾ, ਮੈਨੂੰ ਪੁੱਛਦਾ? ਕਹਿੰਦਾ, ਹਾਂ, ਤੈਨੂੰ ਹੀ ਪੁੱਛਦਾ, ਹੋਰ ਕਿਹਨੂੰ ਪੁੱਛਦਾ? ਵੀ ਤੂੰ ਇਹਨਾਂ ਨੂੰ ਕੀ ਖਵਾ ਕੇ ਲਿਆਇਆ? ਇਹ ਤਾਂ ਮੈਨੂੰ ਵੀ ਸਿੱਧੇ ਹੀ ਪੈਂਦੇ ਨੇ। ਸਾਧ ਕਹਿੰਦਾ, ਲੈ ਫਿਰ ਸੁਣ ਲੈ ਫਿਰ, ਜੇ ਮੇਰੀ ਮੇਰੇ ਮੇਰੀ ਮੇਰੇ ਤੋਂ ਪੁੱਛਦਾ। ਉਹ ਬਾਦਸ਼ਾਹ, ਸਾਧੂ ਕਹਿਣ ਵੱਲੋਂ ਜੱਕਦੇ ਜੁੱਕਦੇ ਨਹੀਂ, ਕਦੇ ਫਜ਼ੂਲ ਜ਼ਬਾਨ ਚੋਂ ਟੁੱਕਦੇ ਵੀ ਨਹੀਂ, ਸਖੀ ਸੂਰਮੇ ਸਭਾ ਵਿੱਚ ਲੁੱਕਦੇ ਨਹੀਂ, ਦਾਨੀ ਦਾਨ ਦੇ ਕਰਨ ਤੋਂ ਰੁਕਦੇ ਨਹੀਂ, ਚਾਤਰ ਆਪਣੀ ਚਾਤਰੀ ਚੁੱਕਦੇ ਨਹੀਂ, ਕੁਲਵਾਨ ਕੁਲ ਰੀਤੀਆਂ ਉੱਕਦੇ ਨਹੀਂ, ਨੇਤਰ ਸਿੰਧ ਸੋਮੇ ਕਦੀ ਸੁੱਕਦੇ ਨਹੀਂ, ਆਉਣ ਜਾਣ ਜਹਾਨ ਦੇ ਮੁੱਕਦੇ ਨਹੀਂ। ਉਹ ਨਹੀਂ ਓਏ ਜਿਵੇਂ ਅਸਮਾਨ ਨੂੰ ਠੱਲ ਸਕਦੇ, ਪਹਿਲਾਂ ਬਚਨ ਕਰਕੇ ਪਿੱਛੋਂ ਫਿਰਨ ਵਾਲੇ, ਰਚਨਹਾਰ ਦੇ ਰਚੇ ਅਜਾਇਬ ਸਾਹਮਣੇ, ਨਾ ਇਹ ਗਰਨ ਵਾਲੇ ਤੇ ਨਾ ਇਹ ਗਿਰਨ ਵਾਲੇ। ਕਹਿੰਦਾ, ਬੀਰਬਲ ਓਏ। ਕਹਿੰਦਾ, ਹੋਰ ਤੈਨੂੰ ਕੀ ਦੀਂਹਦਾ? ਕਹਿੰਦਾ, ਕੀ ਮੰਗਦਾ? ਕਹਿੰਦਾ, ਬੰਨੇ ਵਾਲਾ ਪੰਜ ਸੌ। ਆਹ ਥੰਮਲੇ ਨੇ ਇਹਨਾਂ ਦੇ ਸਿਰ ਤੇ ਖੜਾ। ਕਹਿੰਦਾ, ਜਿਵੇਂ ਅਸਮਾਨ ਹੈ ਇਹਨਾਂ ਦੇ ਸਿਰ ਤੇ, ਤੇਰੇ ਵਰਗਿਆਂ ਦੇ ਸਿਰ ਤੇ ਖੜੂ ਜਿਹੜੇ ਪਹਿਲਾਂ ਬਚਨ ਕਰ ਦੇਣ, ਪਿੱਛੋਂ ਫਿਰ ਜਾਣ।
ਸਹੀ ਗੱਲ ਹੈ ਜੀ।
ਕਹਿੰਦਾ, ਉਹ ਲੈ ਜਾ ਬਟੂਆ ਪੰਜ ਸੌ ਹੋਰ ਲੈ ਜਾ, ਲੱਖ ਪਹਿਲਾਂ ਲਈ। ਬਾਦਸ਼ਾਹ ਨੇ ਕੱਢ ਕੇ ਜੇਬ ਚੋਂ ਪੰਜ ਪੰਜ ਸੌ ਰੁਪਈਆ ਹੋਰ ਫੜਾਤਾ। ਕਹਿੰਦਾ, ਖੁਸ਼ ਰਹਿ, ਹੁਣ ਠੀਕ ਹੈ। ਹੁਣ ਕਹਿੰਦਾ ਹੁਣ ਕਹਿੰਦਾ ਘਰੇ ਜਾਂਦੇ ਆ, ਦਾੜ੍ਹੀ ਮੁੱਛ ਬਣਾ ਕੇ ਫੇਰ ਆਊਂ, ਟਾਇਰ ਪਰ ਤਿਆਰ ਹੋ ਕੇ ਤੇਰੀ।